ਇਹ ਜਿਹੜਾ ਰਸ ਹੈ, ਇਹਦੇ ਵਿੱਚ ਅਸੀਂ ਪਾਈ ਤੁਲਸੀ, ਗਿਲੋਏ, ਆਂਵਲਾ, ਐਲੋਵੀਰਾ ਤੇ ਅਰਜੁਨ ਸੱਕ ਦਾ ਪਾਊਡਰ ਦਾ ਐਕਸਟ੍ਰੈਕਟ ਲਿਆ, ਸਾਰੀਆਂ ਚੀਜ਼ਾਂ। ਹੁਣ ਇਹ ਪੰਜ ਚੀਜ਼ਾਂ ਇਹਦੇ ਵਿੱਚ ਪੈ ਗਈਆਂ ਤੇ ਇਹ ਬਣ ਗਿਆ ਪੰਚਮ ਰਸ। ਇਹ ਜਿਹੜਾ ਪੰਚਮ ਰਸ ਹੈ, ਇਹ ਤੁਹਾਡੀ ਹਰ ਤਰ੍ਹਾਂ ਦੀ ਬਾਡੀ ਦੇ ਵਿੱਚ ਪਾਚਨ ਕਿਰਿਆ ਜਿਹੜੀ ਆ ਉਹਨੂੰ ਠੀਕ ਕਰਦਾ। ਬਲੋਟਿੰਗ ਆਉਂਦੀ ਆ, ਖੱਟੇ ਡਕਾਰ ਆਉਂਦੇ ਆ, ਉਲਟੀਆਂ ਆਉਂਦੀਆਂ ਨੇ, ਕਿਸੇ ਨੂੰ ਖਾਧਾ ਪੀਤਾ ਪਚਦਾ ਨਹੀਂ, ਕਈ ਕਹਿਣਗੇ ਅਸੀਂ ਕਾਲਜੇ 'ਚ ਤੀ ਪਿਆ ਵੀਰੇ ਧੂਹ ਜਿਹੀ ਪਈ ਜਾਂਦੀ ਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨੂੰ ਇਹ ਨਾਸ ਕਰ ਦਿੰਦਾ।
ਸੋ ਪਾਚਨ ਨੂੰ ਲੈ ਕੇ, ਡਾਈਜੈਸ਼ਨ ਨੂੰ ਲੈ ਕੇ ਬਹੁਤ ਸਾਰੀ ਪ੍ਰੋਬਲਮਸ ਰਹਿੰਦੀਆਂ ਨੇ ਤੇ ਜਦੋਂ ਸਾਡਾ ਡਾਈਜੈਸ਼ਨ ਸਹੀ ਤਰ੍ਹਾਂ ਨਾਲ ਨਹੀਂ ਹੋ ਰਿਹਾ ਹੁੰਦਾ, ਪਾਚਨ ਕਿਰਿਆ ਸਹੀ ਤਰ੍ਹਾਂ ਨਹੀਂ ਹੋ ਰਹੀ ਹੁੰਦੀ, ਉਸ ਤੋਂ ਬਾਅਦ ਹੀ ਸਾਨੂੰ ਹੋਰ ਵੀ ਅੱਗੇ ਕਈ ਤਰ੍ਹਾਂ ਦੀ ਬਿਮਾਰੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਸਭ ਤੋਂ ਪਹਿਲਾਂ ਜਿਵੇਂ ਆਪਾਂ ਫੈਟੀ Liver ਦੀ ਜੇਕਰ ਗੱਲ ਕਰ ਲਈਏ ਤਾਂ ਆਖਿਰ ਕਿਉਂ ਫੈਟੀ Liver ਦੀ ਜਿਹੜੀ ਪ੍ਰੋਬਲਮ ਹੈ ਹਰ ਦਿਨ ਦੇ ਨਾਲ ਅਸੀਂ ਦੇਖ ਰਹੇ ਹਾਂ ਵੀ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ, ਬਹੁਤ ਸਾਰੇ ਲੋਕਾਂ ਨੂੰ ਫੈਟੀ Liver ਦੀ ਪ੍ਰੋਬਲਮ ਹੈ। ਤਾਂ ਆਖਿਰ ਸਾਨੂੰ ਜੋ ਅਸੀਂ ਪਹਿਲਾਂ ਵੀ ਕਈ ਵਾਰੀ ਫੈਟੀ Liver ਦੇ ਉੱਪਰ ਵੀਡੀਓਜ਼ ਬਣਾਈਆਂ ਨੇ ਕਿ ਸਾਨੂੰ ਆਪਣੇ ਖਾਣ ਪੀਣ ਤੇ ਤਾਂ ਧਿਆਨ ਰੱਖਣਾ ਹੀ ਚਾਹੀਦਾ ਹੈ, ਪਰ ਨਾਲ ਦੀ ਨਾਲ ਜਦੋਂ ਆਪਾਂ ਗੱਲ ਕਰੀਏ ਆਯੁਰਵੈਦਿਕ ਇਲਾਜ ਦੀ ਕਿ ਅਸੀਂ ਕੀ ਆਪਣੀ ਡਾਈਟ ਵਿੱਚ ਅਜਿਹਾ ਲਈਏ ਜਿਸ ਦੇ ਨਾਲ ਸਾਡੀ ਪਾਚਨ ਕਿਰਿਆ ਵਧੀਆ ਬਣੀ ਰਹੇ ਔਰ ਦੂਸਰਾ ਫੈਟੀ Liver ਦੀ ਜਿਹੜੀ ਪ੍ਰੋਬਲਮ ਹੈ ਉਸ ਤੋਂ ਰਾਹਤ ਜ਼ਰੂਰ ਮਿਲੇ, ਕਿਉਂਕਿ ਫੈਟੀ Liver ਦੀ ਪ੍ਰੋਬਲਮ ਨਹੀਂ ਹੋਏਗੀ, Liver ਸਾਡਾ ਤੰਦਰੁਸਤ ਰਹੇਗਾ ਤਾਂ ਅੱਗੋਂ ਹੋਰ ਕੋਈ ਵੀ ਪਾਚਨ ਨਾਲ ਸੰਬੰਧਿਤ ਕੋਈ ਵੀ ਪ੍ਰੋਬਲਮ, ਕੋਈ ਵੀ ਬਿਮਾਰੀ ਨਹੀਂ ਹੋਏਗੀ। ਕਿਵੇਂ ਅਸੀਂ ਗੱਲ ਕਰੀਏ ਖੱਟੇ ਡਕਾਰ ਕਈਆਂ ਨੂੰ ਆਉਂਦੇ ਨੇ, ਬਲੋਟਿੰਗ ਹੋਈ ਰਹਿੰਦੀ ਹੈ, ਪੇਟ ਭਾਰਾ ਬਣਿਆ ਰਹਿੰਦਾ, ਪੇਟ ਸਹੀ ਤਰ੍ਹਾਂ ਨਾਲ ਸਾਫ਼ ਨਹੀਂ ਹੁੰਦਾ, ਤਾਂ ਇਹ ਸਭ ਚੀਜ਼ਾਂ ਹੀ ਕਿਸੇ ਵੀ ਵੱਡੀ ਬਿਮਾਰੀ ਦੀ ਜੜ ਹੁੰਦੀਆਂ ਨੇ। ਤਾਂ ਫਿਰ ਇਸੇ ਦੇ ਉੱਪਰ ਗੱਲ ਕਰਾਂਗੇ। ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਤੇ ਅੱਜ ਇਸ ਦੇ ਉੱਪਰ ਖਾਸ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਨੇ ਵੈਦਬਾਨ ਆਯੁਰਵੈਦ ਦੇ ਮੈਨੇਜਿੰਗ ਡਾਇਰੈਕਟਰ ਮਿਸਟਰ Subhash Goyal ਜੀ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਸਾਡੇ ਸਾਰੇ ਹੀ ਦਰਸ਼ਕਾਂ ਦਾ। ਸੋ ਸਰ, ਇੱਥੇ ਆਪਾਂ ਜ਼ਰੂਰ ਗੱਲ ਕਰਾਂਗੇ ਵੈਦਬਾਨ ਆਯੁਰਵੈਦ ਵੱਲੋਂ ਜਿਹੜਾ ਇੱਕ ਖਾਸ ਰਸ ਵੀ ਬਣਾਇਆ ਗਿਆ ਹੈ ਜਿਸ ਦੇ ਵਿੱਚ ਆਂਵਲਾ ਹੈ, ਐਲੋਵੀਰਾ ਹੈ, ਤੁਲਸੀ ਹੈ, ਹੋਰ ਕੀ ਕੀ ਉਸ ਦੇ ਵਿੱਚ ਸ਼ਾਮਿਲ ਕੀਤਾ ਗਿਆ ਔਰ ਕੀ ਕੀ ਇਹਦੇ ਗੁਣ ਨੇ, ਕਿਸ ਤਰੀਕੇ ਨਾਲ ਪਾਚਨ ਨੂੰ ਉਹ ਵਧੀਆ ਬਣਾਉਂਦੇ ਨੇ ਔਰ ਕਿਸੇ ਵੀ ਤਰ੍ਹਾਂ ਦੀ ਡਾਈਜੈਸ਼ਨ ਦੀ ਪ੍ਰੋਬਲਮ ਨਹੀਂ ਰਹਿੰਦੀ, ਖਾਸ ਤੌਰ ਤੇ ਫੈਟੀ Liver ਦੇ ਉੱਪਰ ਵੀ ਉਹ ਕਿਵੇਂ ਕੰਮ ਕਰਦਾ ਹੈ।
ਸਾਡੇ ਪੰਜਾਬ ਦੇ ਵਿੱਚ ਵਸਦੇ ਪੰਜਾਬੀਆਂ ਦਾ ਅੱਜ ਦੀ ਡੇਟ 'ਚ ਖਾਣ ਪਾਣ ਥੋੜ੍ਹਾ ਜਿਹਾ ਟੇਢਾ ਮੇਢਾ ਹੋ ਗਿਆ। ਹੈਗੇ ਤਾਂ ਆਪਾਂ ਪਹਿਲਾਂ ਵੀ ਖਾਣ ਦੇ ਸ਼ੌਕੀਨ ਸੀ, ਪਰ ਪਹਿਲਾਂ ਤੌੜੀ ਦਾ ਸਾਗ ਖਾਂਦੇ ਸੀ, ਪਹਿਲਾਂ ਆਪਾਂ ਚਾਟੀ ਦਾ ਦੁੱਧ ਪੀਂਦੇ ਸੀ, ਨਾ ਸੌਰੀ ਚਾਟੀ ਦੀ ਲੱਸੀ ਪੀਂਦੇ ਸੀ, ਕਾੜ੍ਹਨੀ ਦਾ ਦੁੱਧ ਪੀਂਦੇ ਸੀ। ਪਹਿਲਾਂ ਆਪਣੇ ਫਰਕ ਹੁੰਦੇ ਸੀ ਖਾਣੇ ਪਾਣਿਆਂ ਦੇ, ਆਪਾਂ ਸੂਇਆਂ ਦੇ ਵਿੱਚ ਗੋਤੇ ਖਾਂਦੇ ਸੀ, ਮਿੱਟੀ ਦੇ ਵਿੱਚ ਲਿਟ ਲਿਟ ਕੇ। ਹੁਣ ਅਸੀਂ ਟੱਬਾਂ 'ਚ ਬਹਿ ਕੇ ਨਹਾਉਣ ਲੱਗ ਗਏ। ਮਤਲਬ ਕਹਿਣ ਦਾ ਕਿ ਹੁਣ ਥੋੜ੍ਹਾ ਜਿਹਾ ਫਰਕ ਪੈ ਗਿਆ। ਉਹ ਜਿਹੜਾ ਫਰਕ ਹੈ ਉਹਨੇ ਅਸਰ ਪਤਾ ਸਾਡੇ ਕਿੱਥੇ ਪਾਇਆ? ਉਹਨੇ ਪਾਇਆ ਸਾਡੇ ਪਾਚਨ ਕਿਰਿਆ 'ਤੇ, ਸਾਡੇ ਬ੍ਰੇਨ 'ਤੇ। ਸਾਡੇ ਜਦੋਂ ਦਿਮਾਗ ਦਾ ਜਿਹੜਾ ਇੱਥੋਂ ਨਾ ਜੀ ਸੈੱਲ ਵੀਕ ਹੁੰਦਾ ਤਾਂ ਫਿਰ ਉਹ ਸਿੱਧਾ ਪਾਚਨ ਕਿਰਿਆ 'ਤੇ ਇਫੈਕਟ ਕਰਦਾ। ਜਣਾ ਖਣਾ ਫੈਟੀ Liver ਦਾ ਸ਼ਿਕਾਰ ਹੋਇਆ ਪਿਆ। ਦੱਸੋ ਕਿੱਥੋਂ ਆ ਗਿਆ ਇਹ ਫੈਟੀ Liver? ਐਵੇਂ ਬਿਨਾਂ ਮਤਲਬ ਅਸੀਂ ਆਪਣੇ Liver ਨੂੰ ਤੰਗ ਕਰ ਲਿਆ। ਕਿਉਂ ਕਰ ਲਿਆ? ਕਿ ਅਸੀਂ ਖਾਣ ਪਾਣ ਜਿਹੜਾ ਸੀਗਾ ਉਹਨੂੰ ਉਹ ਦੇਣਾ ਸ਼ੁਰੂ ਕਰਤਾ ਜਿਹਦਾ ਉਹ ਆਦੀ ਨਹੀਂ ਸੀਗਾ।
ਉਹਨੂੰ ਆਦਤ ਪਈ ਹੋਈ ਸੀ ਦੁੱਧ, ਘਿਓ, ਮੱਖਣ ਦੀ। ਅਸੀਂ ਉਹਨੂੰ ਖਵਾਤੇ ਬਰਗਰ, ਪੀਜ਼ੇ, ਭੁੱਕ ਭੁੱਕ ਕੇ ਨੂਣ ਉਹਦੇ ਉੱਤੇ। ਮਤਲਬ ਕਹਿਣ ਦਾ, ਅਸੀਂ ਜਿੱਥੇ ਮਤਲਬ ਕਿ ਵਧੀਆ ਚਟਣੀ ਖਾਂਦੇ ਸੀ, ਧਨੀਏ ਪੁਦੀਨੇ ਦੀ ਚਟਣੀ ਖਾਂਦੇ ਸੀ, ਅਤੇ ਅਸੀਂ ਉਹਦੀ ਜਗ੍ਹਾ 'ਤੇ ਸੌਸ ਖਾਣੀ ਸ਼ੁਰੂ ਕਰਤੀ, ਚਿੱਲੀ ਸੌਸ, ਫਲਾਣੀ ਸੌਸ, ਮਤਲਬ ਹਰ ਚੀਜ਼ ਦਾ ਸਾਰਾ ਕੁਝ ਚੇਂਜ ਕਰਨ ਤੋਂ ਬਾਅਦ ਫਿਰ ਕੀ ਲੋੜ ਪਈ ਸਾਨੂੰ? ਲੋੜ ਪਈ, ਕੋਈ ਕਹਿੰਦਾ ਜੀ ਤੁਲਸੀ ਦਾ ਅਰਕ ਪੀ ਲਓ, ਕੋਈ ਕਹਿੰਦਾ ਜੀ ਗਲੋਏ ਖਾ ਲਓ, ਕੋਈ ਕਹਿੰਦਾ ਜੀ ਆਂਵਲਾ ਖਾ ਲਓ, ਕੋਈ ਕਹਿੰਦਾ ਜੀ ਐਲੋਵੀਰਾ ਖਾ ਲਓ, ਕੋਈ ਕਹਿੰਦਾ ਅਰਜੁਨ ਦਾ ਸੱਕ ਲੈ ਲਓ ਤਾਂ ਕਿ ਤੁਹਾਡਾ ਜਿਹੜਾ ਹਾਰਟ ਆ ਉਹ ਠੀਕ ਰਹੇ। ਤਾਂ ਜਦੋਂ ਵੀ Subhash Goyal ਦਾ ਤੁਸੀਂ ਕੋਈ ਵੀਡੀਓ ਦੇਖੋਗੇ, ਕੋਈ ਵੀ ਵੀਡੀਓ ਚੱਕ ਕੇ ਦੇਖਿਓ, ਉਹਦੇ ਵਿੱਚ ਇੱਕ ਸਪਸ਼ਟ ਜਾਣਕਾਰੀ ਹੋਊਗੀ ਜਿਹੜੀ ਤੁਸੀਂ ਘਰੇ ਚੀਜ਼ ਬਣਾ ਸਕਦੇ ਹੋ। ਦੇਖੋ, ਅਸੀਂ ਬਣਾਇਆ ਇਹਦੇ ਵਿੱਚ ਇੱਕ ਰਸ। ਰਸ ਜਿਹੜਾ ਹੁੰਦਾ, ਇਹਨੂੰ ਅਸੀਂ ਦਿੱਤਾ ਪੰਚ ਰਸ ਦਾ ਨਾਮ। ਇਹ ਨਾ ਪਾਚਨ ਕਿਰਿਆ ਨੂੰ ਠੀਕ ਕਰਦਾ। ਇਹ ਜਿਹੜਾ ਰਸ ਹੈ, ਇਹਦੇ ਵਿੱਚ ਅਸੀਂ ਪਾਈ ਤੁਲਸੀ, ਗਿਲੋਏ, ਆਂਵਲਾ, ਐਲੋਵੀਰਾ ਤੇ ਅਰਜੁਨ ਸੱਕ ਦਾ ਪਾਊਡਰ ਦਾ ਐਕਸਟ੍ਰੈਕਟ ਲਿਆ, ਸਾਰੀਆਂ ਚੀਜ਼ਾਂ। ਹੁਣ ਇਹ ਪੰਜ ਚੀਜ਼ਾਂ ਇਹਦੇ ਵਿੱਚ ਪੈ ਗਈਆਂ ਤੇ ਇਹ ਬਣ ਗਿਆ ਪੰਚਮ ਰਸ। ਇਹ ਜਿਹੜਾ ਪੰਚਮ ਰਸ ਹੈ, ਇਹ ਤੁਹਾਡੀ ਹਰ ਤਰ੍ਹਾਂ ਦੀ ਬਾਡੀ ਦੇ ਵਿੱਚ ਪਾਚਨ ਕਿਰਿਆ ਜਿਹੜੀ ਆ ਉਹਨੂੰ ਠੀਕ ਕਰਦਾ। ਬਲੋਟਿੰਗ ਆਉਂਦੀ ਆ, ਖੱਟੇ ਡਕਾਰ ਆਉਂਦੇ ਆ, ਉਲਟੀਆਂ ਆਉਂਦੀਆਂ ਨੇ, ਕਿਸੇ ਨੂੰ ਖਾਧਾ ਪੀਤਾ ਪਚਦਾ ਨਹੀਂ, ਕਈ ਕਹਿਣਗੇ ਅਸੀਂ ਕਾਲਜੇ 'ਚ ਤੀ ਪਿਆ ਵੀਰੇ, ਧੂਹ ਜਿਹੀ ਪਈ ਜਾਂਦੀ ਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨੂੰ ਇਹ ਨਾਸ ਕਰ ਦਿੰਦਾ। ਲੈਣਾ ਕਿੰਨਾ? 20 ml, 20 ਤੋਂ 30 ml ਲੈ ਲਓ, ਖਾਲੀ ਪੇਟ ਪੀਓ ਪਹਿਲਾਂ ਤਾਂ ਸਵੇਰੇ ਸਵੇਰੇ। ਕਿਉਂ? ਜਦੋਂ ਤੁਸੀਂ ਇਹਨੂੰ ਖਾਲੀ ਪੇਟ ਪੀਣਾ ਸ਼ੁਰੂ ਕਰੋਗੇ, ਇਹਨੇ ਕੀ ਕਰਨਾ? ਇਹਨੇ ਤੁਹਾਡੇ ਪਾਚਨ ਕਿਰਿਆ ਨੂੰ ਠੀਕ ਕਰਨਾ। ਕਿਵੇਂ ਕਰੂਗਾ? ਤੁਸੀਂ ਮੂੰਹ 'ਚ ਪਾਇਆ, ਇਹਨੇ ਸਿੱਧਾ ਮਤਲਬ ਪਹਿਲਾਂ ਜਿਹੜਾ ਸਾਡਾ ਫੂਡ ਆ ਉਹਨੇ Liver 'ਚ ਜਾਣਾ ਤੇ Liver ਤੋਂ ਉਹਨੇ ਅੱਗੇ ਜਿਹੜਾ ਹੈਗਾ ਹਰ ਚੀਜ਼ ਨੇ ਕਲੀਨ ਹੋਣਾ, ਤਾਂ ਜਾ ਕੇ ਇਹ Liver ਨੂੰ ਕਲੀਨ ਕਰਦਾ। ਔਰ Liver ਨੂੰ ਫਲੱਸ਼ ਕਰਨ ਦੀ ਸਭ ਤੋਂ ਬੈਸਟ ਚੀਜ਼ ਹੁੰਦੀ ਹੈ, ਤੁਹਾਨੂੰ ਪਤਾ, ਐਲੋਵੀਰਾ। ਔਰ ਐਲੋਵੀਰਾ ਦਾ ਇਹ 'ਚ ਬੇਸ ਹੈ। ਫਿਰ ਇਹ 'ਚ ਤੁਲਸੀ ਪਿਓਰ, ਮਤਲਬ ਪੱਤੀਆਂ ਲੈ ਕੇ ਪਾਈਆਂ ਨੇ, ਉਹ ਤੁਲਸੀ ਦੀਆਂ ਬੂੰਦਾਂ ਨਹੀਂ ਹੈਗੀਆਂ, ਉਹ ਐਕਸਟ੍ਰੈਕਟ ਹੁੰਦੇ ਨੇ। ਉਹਨਾਂ ਦੇ ਚੱਕਰਾਂ 'ਚ ਸਾਨੂੰ ਪੈਣਾ ਚਾਹੀਦਾ, ਲੇਕਿਨ ਨਹੀਂ ਵੀ ਪੈਣਾ ਚਾਹੀਦਾ, ਇਹ ਤੁਹਾਡੀ ਆਪਣੀ ਸੋਚ ਹੈ। ਪਰ ਮੈਂ ਤੁਹਾਨੂੰ ਇਹ ਕਹੂੰਗਾ ਕਿ ਜੋ ਅਸਲੀ ਚੀਜ਼ ਆ ਉਹ ਤੁਲਸੀ ਦੇ ਪੱਤੇ, ਅਸੀਂ ਉਹ ਪੱਤੇ ਲੈ ਕੇ ਉਹਦਾ ਐਕਸਟ੍ਰੈਕਟ ਲਿਆ ਤੇ ਮਤਲਬ ਇਹ ਚੀਜ਼ਾਂ ਲੈ ਕੇ, ਮਤਲਬ ਇਹ ਜਦੋਂ ਬੋਤਲ ਤਿਆਰ ਹੁੰਦੀ ਆ ਤਾਂ ਸਾਨੂੰ ਐ ਹੁੰਦਾ ਵੀ ਇਹ ਸਾਡੇ ਆਪਣੇ ਭੈਣ ਭਰਾਵਾਂ, ਆਪਣੇ ਰਿਸ਼ਤੇਦਾਰਾਂ ਦੇ ਕੰਮ ਆਉਣ ਵਾਲੀ ਚੀਜ਼ ਆ। ਔਰ ਇੱਕ ਚੀਜ਼ ਹੋਰ ਧਿਆਨ ਰੱਖਿਓ, ਜਦੋਂ ਵੀ ਅਸੀਂ ਕੋਈ ਚੀਜ਼ ਬਣਾਉਂਦੇ ਹਾਂ ਉਹਦੀ ਪਿਓਰਿਟੀ ਦਾ ਖਾਸ ਖਿਆਲ ਰੱਖਦੇ ਹਾਂ। ਇਹ 1 ਲੀਟਰ ਆ ਔਰ ਇਹ 15 ਦਿਨ ਚੱਲਦਾ, ਮੈਂ ਤੁਹਾਨੂੰ ਦੱਸਾਂ। ਔਰ 15 ਦਿਨ ਮਤਲਬ ਤੁਸੀਂ ਕੋਈ ਵੀ ਦੁਨੀਆ ਦਾ ਜੂਸ ਲੈ ਲਓ, ਕੋਈ ਵੀ ਜੂਸ ਲੈ ਲਓ, 100 ਰੁਪਏ ਦਾ ਗਲਾਸ ਲੈ ਲਓ, ਉਹਨੇ ਉਹ ਕੰਮ ਨਹੀਂ ਕਰਨਾ ਜਿਹੜਾ ਇਹਨੇ 30 ml ਨੇ ਕਰਨਾ। ਔਰ ਤੁਹਾਨੂੰ ਐਂ ਲੱਗੂ ਪੂਰਾ ਦਿਨ ਉੱਡੇ ਫਿਰਾਂਗੇ ਆਪਾਂ, ਕਿਉਂਕਿ ਇਹਨੇ ਸਾਡਾ Liver ਫਲੱਸ਼ ਕਰ ਦੇਣਾ, ਨਾ ਖੱਟੇ ਡਕਾਰ, ਨਾ ਬਲੋਟਿੰਗ, ਨਾ ਕੋਈ ਕਿਸੇ ਕਿਸਮ ਦੀ ਥਕਾਵਟ। ਇਸ ਕਰਕੇ ਇਹ ਜਿਹੜਾ ਤੁਲਸੀ, ਗਲੋਏ, ਆਮਲਾ, ਐਲੋਵੀਰਾ ਤੇ ਅਰਜੁਨ ਛਾਲ, ਅਰਜੁਨ ਛਾਲ ਨੇ ਤੁਹਾਡੇ ਹਾਰਟ ਦੀ ਜਿਹੜੀ ਬਲੋਕੇਜ ਆ ਦਿਲ ਦੇ ਉੱਤੇ ਭਾਰੀਪਨ ਰਹਿੰਦਾ, ਹਾਰਟ ਦੀ ਜਿਹੜੀ ਹਰ ਵਕਤ ਐਂ ਲੱਗਦਾ ਰਹਿੰਦਾ ਪਲਪੀਟੇਸ਼ਨ ਰਹਿੰਦੀ ਆ, ਉਹਨੂੰ ਕਵਰ ਕਰ ਲੈਣਾ। ਹੋਰ ਇਸ ਤੋਂ ਵਧੀਆ ਕੀ ਚਾਹੀਦਾ? 5-6 ਮਹੀਨੇ ਪੀ ਲਿਓ ਇਹਨੂੰ ਲੈ ਕੇ ਇੱਕ ਵਾਰੀ, ਕਮਾਲ ਦੇ ਰਿਜ਼ਲਟ ਆਉਣਗੇ। ਜਿਹੜੇ ਵੀ ਸ਼ਹਿਰ 'ਚ ਬੈਠੇ ਹੋ, ਉੱਥੇ ਆਪਦੇ ਜ਼ਿਲ੍ਹੇ ਦੇ ਵਿੱਚ ਤੁਸੀਂ ਲੈ ਸਕਦੇ ਹੋ। ਸ਼ਹਿਰਾਂ ਦਾ ਮੈਨੂੰ ਹਲੇ ਅੰਦਾਜ਼ਾ ਨਹੀਂ ਵੀ ਉੱਥੇ ਤੱਕ ਇਹ ਪਹੁੰਚ ਗਿਆ, ਪਰ ਜ਼ਿਲ੍ਹਿਆਂ ਦੇ ਵਿੱਚ ਅਸੀਂ ਵੱਡੀਆਂ ਦੁਕਾਨਾਂ 'ਤੇ ਭੇਜਤਾ ਹੋਇਆ। ਤਾਂ ਤੁਸੀਂ ਜਿਹੜਾ ਇਹਦੇ 'ਤੇ ਸਕੈਨਰ ਲੱਗਿਆ ਹੋਇਆ ਨਾ, ਉਹ ਸਕੈਨਰ ਨੂੰ ਆਪਣਾ ਸਕੈਨ ਕਰ ਲਿਓ। ਉਹਦੇ ਵਿੱਚ ਫਿਰ ਤੁਸੀਂ ਕੋਡ ਕਰਿਓ ਵੀ ਤੁਹਾਡਾ ਜਿਹੜਾ ਜ਼ਿਲ੍ਹਾ, ਮੰਨ ਲਓ ਤੁਹਾਡਾ ਮੋਗਾ ਜ਼ਿਲ੍ਹਾ ਹੈ, ਲੁਧਿਆਣਾ ਜ਼ਿਲ੍ਹਾ, ਅੰਮ੍ਰਿਤਸਰ ਜ਼ਿਲ੍ਹਾ ਹੈ, ਆਪਣਾ ਬਠਿੰਡਾ ਜ਼ਿਲ੍ਹਾ ਹੈ, ਕੋਈ ਵੀ ਆਪਣਾ ਡਿਸਟ੍ਰਿਕਟ ਹੈ, ਮਲੇਰਕੋਟਲਾ ਡਿਸਟ੍ਰਿਕਟ ਹੈ, ਸੰਗਰੂਰ ਜ਼ਿਲ੍ਹਾ ਹੈ, ਆਪਣਾ ਬਰਨਾਲਾ, ਕੋਈ ਵੀ ਆਪਣਾ ਡਿਸਟ੍ਰਿਕਟ ਹੈ ਨਾ, ਉਹ ਡਿਸਟ੍ਰਿਕਟ ਇਹਦੇ 'ਤੇ ਜਾ ਕੇ ਭਰੋਗੇ ਤਾਂ ਤੁਹਾਨੂੰ ਪਤਾ ਲੱਗ ਜੂ ਵੀ ਸਾਡੇ ਜ਼ਿਲ੍ਹੇ 'ਚ ਕਿਹੜੀ ਮੈਡੀਕਲ ਸਟੋਰ 'ਤੇ ਇਹ ਮਿਲਦਾ। ਅਤੇ ਬਸ ਇੱਕ ਗੱਲ ਦਾ ਖਿਆਲ ਰੱਖਣਾ, ਇਹਦੇ ਉੱਤੇ ਵੈਦਵਾਨ ਲਿਖਿਆ ਹੁੰਦਾ ਉੱਪਰ, ਜਿਹਤੇ ਵੈਦਵਾਨ ਲਿਖਿਆ ਮਤਲਬ ਅਸਲੀ, ਕੋਈ ਉਹਦੇ ਵਿੱਚ ਨਕਲੀ ਵਾਲੀ ਗੱਲ ਹੀ ਨਹੀਂ ਹੈ, ਕਿਉਂਕਿ ਇਹ GMP certified ਹੋਣ ਤੋਂ ਬਾਅਦ ਹੀ ਤੁਹਾਡੇ ਤੱਕ ਪਹੁੰਚਾਈਦਾ। ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ।
ਸੋ ਬਹੁਤ ਬਹੁਤ thanks sir ਕਿ ਪੂਰੀ ਜਾਣਕਾਰੀ ਹੈ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਮੈਨੂੰ ਉਮੀਦ ਹੈ ਕਿ ਸਾਡੇ ਜਿੰਨੇ ਵੀ ਦਰਸ਼ਕ ਨੇ, ਸਿਹਤ ਨਾਲ ਜੁੜੀ ਜਾਣਕਾਰੀ ਜਿਹੜੇ ਸਮੇਂ-ਸਮੇਂ ਤੇ ਤੁਸੀਂ ਸਾਰੇ ਹਾਸਲ ਕਰਦੇ ਰਹਿੰਦੇ ਹੋ, ਜ਼ਰੂਰ ਇਹਨਾਂ ਚੀਜ਼ਾਂ ਨੂੰ ਤੁਸੀਂ ਵੀ ਆਪਣੀ ਡਾਈਟ ਵਿੱਚ ਸ਼ਾਮਿਲ ਕਰੋ। ਸੋ ਬਹੁਤ ਆਪਣੇ ਘਰ ਦੇ ਵਿੱਚ ਹੀ, ਰਸੋਈ ਵਿੱਚ ਹੀ ਸਾਡੇ ਇੰਨੀ ਗੁਣਕਾਰੀ ਚੀਜ਼ਾਂ ਨੇ ਜਿਨ੍ਹਾਂ ਨੂੰ ਅਗਰ ਅਸੀਂ ਰੈਗੂਲਰ ਬੇਸਿਸ ਤੇ ਅਗਰ ਯੂਜ਼ ਕਰਦੇ ਹਾਂ ਤਾਂ ਅਸੀਂ ਖੁਦ ਸਿਹਤਮੰਦ ਰਹਿ ਸਕਦੇ ਹਾਂ, ਆਪਣੇ ਪਰਿਵਾਰ ਨੂੰ ਵੀ ਸਿਹਤਮੰਦ ਰੱਖ ਸਕਦੇ ਹਾਂ। ਤੇ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਵੀ, ਜੋ ਤੁਸੀਂ ਹਰ ਵਾਰੀ ਇੰਨੀ ਖਾਸ ਜਾਣਕਾਰੀ ਦਰਸ਼ਕਾਂ ਲਈ ਲੈ ਕੇ ਆਉਂਦੇ ਹੋ ਤੇ ਉਹਨਾਂ ਨਾਲ ਸਾਂਝੀ ਕਰਦੇ ਹੋ। ਹੋਰ ਕੋਈ ਸੁਝਾਅ ਹੋਣ ਤਾਂ ਜ਼ਰੂਰ ਸਾਡੇ ਦਰਸ਼ਕ ਜੋ ਹੈ ਕਮੈਂਟ ਸੈਕਸ਼ਨ ਵਿੱਚ ਵੀ ਸਾਡੇ ਨਾਲ ਸਾਂਝੇ ਕਰ ਸਕਦੇ ਨੇ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਵੀ ਜ਼ਰੂਰ ਕਰ ਦੇਣਾ ਜੀ। ਮੇਰੀ ਈਮੇਲ ਆਈਡੀ ਹੈ healthadvicewithharjotkaur@gmail.com। ਇਸ ਦੇ ਉੱਪਰ ਵੀ ਤੁਸੀਂ ਈਮੇਲ ਕਰਕੇ ਆਪਣੇ ਸੁਝਾਅ ਮੇਰੇ ਨਾਲ ਸਾਂਝੇ ਕਰ ਸਕਦੇ ਹੋ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ, ਫਟਾਫਟ ਫੋਲੋ ਕਰ ਲਓ। YouTube channel health advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਹੀ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।